ਇਹ ਦੱਸਦੇ ਕਿ ਕੱਲ ਰਾਤ ਇੱਥੇ ਲਪਟਾਂ ਬਹੁਤ ਤੇਜ਼ ਨਿਕਲਦੀਆਂ ਔਰ ਧੂੰਆਂ ਹੀ ਧੂੰਆਂ ਹੋ ਜਾਂਦਾ। ਇਹ ਵੀ ਥੋੜਾ ਘਬਰਾ ਜਾਂਦੇ ਕਿ ਹੋਇਆ ਕੀ, ਔਰ ਮਦਦ ਕਰਨ ਲਈ ਬਾਹਰ ਆਉਂਦੇ ਆ, ਇੱਥੇ ਪਾਣੀ ਸਿੱਟਿਆ ਜਾਂਦਾ, ਲੇਕਿਨ ਅੱਗ ਦੀ ਤੇਜ਼ ਅੱਗ ਤੇਜ਼ ਹੀ ਇੰਨੀ ਸੀ, ਤੀਬਰ ਇੰਨੀ ਸੀਗੀ ਕਿ ਬਹੁਤ ਔਖਾ ਹੋ ਰਿਹਾ ਸੀ ਉਹਨੂੰ ਕੰਟਰੋਲ ਕਰਨਾ। ਔਰ ਜਿਹੜੀ ਸਭ ਤੋਂ ਮੰਦਭਾਗੀ ਗੱਲ ਇਹ ਹੈ ਕਿ ਉਹਦੇ ਅੰਦਰ ਇੱਕ ਮੱਝ ਜਿਹੜੀ ਹੈ ਉਹ ਝੁਲਸ ਜਾਂਦੀ ਹੈ ਤੇ ਉਸ ਦੀ ਮੌਤ ਹੋ ਜਾਂਦੀ ਹੈ। ਹੂੰ ਹਾਂ, ਨਹੀਂ ਚਲੋ ਅੰਦਾ ਅੰਦਾਜ਼ੇ ਤਾਂ ਹੈਗੇ ਆ ਨਾ।
ਐਵੇਂ ਕਹੀਏ ਵੀ ਕੋਈ ਨੱਠਦਾ ਦੇਖਿਆ ਜਾਂ ਕੁਝ। ਹਾਂਜੀ, ਅੰਦਾਜ਼ੇ ਦੇ ਤੌਰ 'ਤੇ ਮਤਲਬ ਜਦੋਂ ਵੇਲੇ ਮਹਿਕ ਆਉਂਦਾ ਸੀ ਨਾ, ਉਸ ਵੇਲੇ ਸਾਨੂੰ ਲੱਗਦਾ ਸੀਗਾ ਵੀ ਇਹ ਕਿਸੇ ਨੇ ਸ਼ਰਾਰਤ ਕੀਤੀ ਆ, ਬਹੁਤ ਮਾੜਾ ਜਾਣ ਬੁੱਝ ਕੇ ਕੀਤੀ ਹੈ।
ਹਾਂ, ਹੂੰ ਕਿਸ ਨੇ ਜਾਣ ਬੁੱਝ ਕੇ ਰੰਜਿਸ਼ਨ ਕੀਤਾ।
ਹਾਂਜੀ, ਇਹ ਜਾਣ ਬੁੱਝ ਕੇ ਕੀਤਾ ਗਿਆ ਇਹ ਕੰਮ, ਇਹ ਇੱਦਾਂ ਨਹੀਂ ਹੈਗਾ ਵੀ ਇੱਦਾਂ ਹੀ।
ਹੂੰ ਪਰ ਕਰਨੀਆਂ ਭਰਨੀਆਂ ਬਿੱਟੂ ਭਾਜੀ ਇੱਥੇ ਹੀ ਹੈ।
ਇੱਥੇ ਇੱਥੇ ਭਾਜੀ ਇੱਥੇ।
ਜਦੋਂ ਤੁਸੀਂ ਕਿਸ ਦੇ ਘਰ ਨੂੰ ਅੱਗ ਲਾਉਂਦੇ ਆ ਨਾ, ਤਾਂ ਉਹ ਅੱਗ ਮੁੜ ਕੇ ਤੁਹਾਡੇ ਵੱਲ ਨੂੰ ਵੀ ਆਉਂਦੀ ਆ।
ਹਾਂਜੀ, ਆਪਣੇ ਜ਼ਰੂਰ ਲੱਗਦੀ ਆ ਜੀ।
ਤੇ ਇੱਥੇ ਮੱਝ ਸੀਗੀ, ਉਹਦੇ ਨਾਲ ਤੁਹਾਨੂੰ ਕਿੰਨੀ ਸਹਾਇਤਾ ਹੁੰਦੀ ਸੀ, ਥੋੜਾ ਦੱਸੋ।
ਉਹ ਜਾਣੀ ਕਿ ਧਾਰ ਚੋਲੇ ਦੀ ਜਾਣੀ ਕਿ ਮੁੱਲ ਦੇ ਦਈਦਾ ਜੀ, ਟਾਈਮ ਸਾਰੀ ਦਾ ਜੀ, ਹੋਰ ਕੀ ਹੈ, ਦਿਹਾੜੀ ਦੱਪਾ ਕਰ ਲਈ।
ਹੂੰ ਤੁਸੀਂ ਦਿਹਾੜੀ ਟੱਪਾ ਕਰਦੇ ਹੋ ਤੇ ਫਿਰ ਹੁਣ ਤੁਹਾਨੂੰ ਕੱਲ ਰਾਤੀ ਪਤਾ ਕਿੱਦਾਂ ਲੱਗਦਾ?
ਹਾਂਜੀ ਹਾਂਜੀ। ਰਾਤੀ ਨਾ ਸਾਡੇ ਭਤੀਜਿਆਂ ਨੇ ਕਿਹਾ, ਪਹਿਲੋਂ ਇਹਨਾਂ ਨੂੰ ਕਿਹਾ, ਹਾਕ ਮਾਰੀ, ਫਿਰ ਮੈਂ ਉੱਠ ਕੇ ਆਇਆ।
ਹਾਕੇ ਮਾਰੀ ਭਾਜੀ ਇਹਨਾਂ ਨੇ।
ਜਦ ਤੱਕ ਤਾਂ ਮੁੰਡੇ ਬੁਝਾਉਂਦੇ ਸੀਗੇ।
ਹੂੰ ਹੂੰ
ਅਸੀਂ ਅੱਗ ਕ ਜਾਣੀ ਕੱਢਣ ਗਿਆ, ਉਹ ਮੁੰਡੇ ਦੇ ਛਾਲੇ ਪੈ ਗਏ ਕਾਕੇ ਦੇ ਹੱਥ।
ਹੂੰ ਅੱਛਾ, ਫਿਰ ਮਤਲਬ ਤੁਸੀਂ ਸੰਗਲ ਖੋਲ੍ਹਣ ਦੀ ਕੋਸ਼ਿਸ਼ ਕੀਤੀ?
ਸਰ ਹਾਂਜੀ, ਮੈਂ ਜੀ ਬਲਦੀ ਅੱਗ 'ਚ ਛਾਲ ਮਾਰੀ ਆ, ਪਰ ਬਚਾਅ ਸਰ ਹੋਇਆ ਨਹੀਂ ਮੱਝ ਦਾ ਜੀ।
ਹੂੰ
ਝੁਲਸ ਗਈ ਮੱਝ ਪਹਿਲਾਂ ਹੀ, ਬਚਾਉਣ ਤੋਂ ਪਹਿਲਾਂ ਝੁਲਸ ਗਈ ਸੀ। ਹਾਂਜੀ।
ਅੱਛਾ, ਤੁਸੀਂ ਛਾਲ ਮਾਰਤੀ।
ਹਾਂਜੀ, ਮੈਂ ਹਾਂਜੀ, ਮੇਰਾ ਪਜਾਮਾ ਤਾਂ ਸਾਰੇ ਸੀਕੇ ਪੈ ਗਏ ਮੇਰੇ ਗੋਡੇ ਨੂੰ। ਮਸੀਂ ਬਚਾਅ ਕੀਤਾ ਸਰ ਆਪਣਾ ਮੈਂ ਛਾਲ ਮਾਰ ਕੇ ਜੀ।
ਹੂੰ ਹੂੰ
ਹਾਂਜੀ।
ਹੂੰ ਮਤਲਬ ਭਾਵਨਾ 'ਚ ਇੰਨਾ ਬਹਿ ਗਏ ਤੁਸੀਂ ਕਿ ਪਤਾ ਹੀ ਨਹੀਂ ਲੱਗਾ ਕੁਛ ਨਾ, ਵੀ ਇਹ ਸੋਚਿਆ ਸਭ ਤੋਂ ਪਹਿਲਾਂ ਮੱਝ ਨੂੰ ਬਚਾ ਲਈਏ।
ਸਰ ਹਾਂਜੀ। ਜੀ ਹਾਂਜੀ ਹਾਂਜੀ। ਹਾਂਜੀ, ਬਿਲਕੁਲ ਸਰ, ਹਾਂਜੀ।
ਇਹੀ ਇਨਸਾਨੀਅਤ ਹੈ।
ਹਾਂਜੀ।
ਨੁਕਸਾਨ ਹੈ, ਉਹਦੀ ਭਰਪਾਈ ਹਲੇ ਨਹੀਂ ਹੋ ਪਾਈ।
ਨਹੀਂ ਸਰ, ਕਿਸੇ ਨੇ ਕੀਤੀ ਨਹੀਂ।
ਹੂੰ ਠੀਕ ਹੈ, ਚਲੋ ਤੁਸੀਂ ਇੱਕ ਵਾਰੀ ਆਪਣਾ ਫੋਨ ਨੰਬਰ ਸ਼ੇਅਰ ਕਰ ਦਿਓ, ਜੇ ਕੋਈ ਤੁਹਾਡੀ ਮਦਦ ਆਰਥਿਕ ਤੌਰ ਤੇ ਕਰਨਾ ਚਾਹੁੰਦਾ, ਆਪਣਾ ਫੋਨ ਨੰਬਰ ਸ਼ੇਅਰ ਕਰ ਦਿਓ।
ਹਾਂਜੀ। ਜੀ, double nine one five seven five six double three six.
ਹੂੰ ਦੁਬਾਰਾ ਬੋਲ ਦਿਓ।
Double nine one five seven five six double three six.
ਹੂੰ ਹੂੰ ਨੜਿਨਵੇਂ ਇੱਕ ਸੌ ਸਤਵੰਜਾ ਅੱਗੇ।
ਛਪੰਜਾ ਤਿੰਨ ਸੌ ਛੱਤੀ ਜੀ।
ਸਤਿ ਸ਼੍ਰੀ ਅਕਾਲ, PB ਬੱਤੀ Nawanshahr ਦੇਖ ਰਹੇ ਹੋ, ਮੈਂ ਦਿਨੇਸ਼। ਸਾਥੀਓ, ਇਸ ਸਮੇਂ ਅਸੀਂ ਪਿੰਡ ਮਹਾਲੋਂ ਵਿਖੇ ਮੌਜੂਦ ਹਾਂ ਔਰ ਇੱਥੇ ਕੱਲ ਰਾਤੀ ਇੱਕ ਬਹੁਤ ਹੀ ਮੰਦਭਾਗੀ ਘਟਨਾ ਘਟੀ ਹੈ ਔਰ ਇੱਕ ਗਰੀਬ ਪਰਿਵਾਰ ਨੂੰ ਜਿਸਨੇ ਹਿਲਾ ਕੇ ਰੱਖ ਦਿੱਤਾ। ਪਿੰਡ ਵਾਸੀ ਨੇ ਉਹਨਾਂ ਦੇ ਸਹਿਯੋਗ ਲਈ ਇੱਥੇ ਮੌਜੂਦ ਨੇ। ਕੱਲ ਰਾਤ ਇਸੇ ਬਿਲਕੁਲ ਥਾਂ ਤੇ ਇੱਕ ਪਸ਼ੂ ਇੱਥੇ ਬੰਨਿਆ ਹੋਇਆ ਸੀ, ਮੱਝ ਬੰਨੀ ਹੋਈ ਸੀਗੀ ਔਰ ਅਚਾਨਕ ਅੱਗ ਲੱਗਦੀ ਹੈ। ਹਾਲਾਂਕਿ ਪੁਲਿਸ ਵੀ ਕੱਲ ਰਾਤੀ ਮੌਕੇ ਤੇ ਪਹੁੰਚਦੀ ਹੈ, ਸਾਡੇ ਵੱਲੋਂ ਉਹਨਾਂ ਨੂੰ ਇਨਫੋਰਮ ਕੀਤਾ ਜਾਂਦਾ। ਐਸਐਚਓ ਸਿਟੀ ਅਭਿਸ਼ੇਕ ਸ਼ਰਮਾ ਇੱਥੇ ਪਹੁੰਚਦੇ ਆਪਣੀ ਟੀਮ ਦੇ ਨਾਲ, ਤਹਿਕੀਕਾਤ ਚੱਲ ਰਹੀ ਹੈ, ਲੇਕਿਨ ਹਾਲੇ ਤੱਕ ਕਾਰਨਾਂ ਦਾ ਸਮਝ ਨਹੀਂ ਲੱਗੀ, ਕਾਰਨ ਸਾਹਮਣੇ ਨਹੀਂ ਆਏ ਕਿ ਅੱਗ ਦਾ ਲੱਗਣ ਦਾ ਕਾਰਨ ਕੀ ਸੀ। ਬਿੱਟੂ ਭਾਜੀ ਬਿਲਕੁਲ ਨਾਲ ਨੇ, ਇਹ ਬਿਲਕੁਲ ਨਾਲ ਹੀ ਇਹਨਾਂ ਦਾ ਘਰ ਹੈ, ਪਿੱਛੇ ਹੀ ਕੰਧ ਨਾਲ ਹੀ ਇਹਨਾਂ ਦੇ ਘਰ ਦੀ ਹੈ। ਤਾਂ ਇਹ ਦੱਸਦੇ ਕਿ ਕੱਲ ਰਾਤ ਇੱਥੇ ਲਪਟਾਂ ਬਹੁਤ ਤੇਜ਼ ਨਿਕਲਦੀਆਂ ਔਰ ਧੂੰਆਂ ਹੀ ਧੂੰਆਂ ਹੋ ਜਾਂਦਾ। ਇਹ ਵੀ ਥੋੜਾ ਘਬਰਾ ਜਾਂਦੇ ਕਿ ਹੋਇਆ ਕੀ, ਔਰ ਮਦਦ ਕਰਨ ਲਈ ਬਾਹਰ ਆਉਂਦੇ ਆ, ਇੱਥੇ ਪਾਣੀ ਸਿੱਟਿਆ ਜਾਂਦਾ, ਲੇਕਿਨ ਅੱਗ ਦੀ ਤੇਜ਼ ਅੱਗ ਤੇਜ਼ ਹੀ ਇੰਨੀ ਸੀ, ਤੀਬਰ ਇੰਨੀ ਸੀਗੀ ਕਿ ਬਹੁਤ ਔਖਾ ਹੋ ਰਿਹਾ ਸੀ ਉਹਨੂੰ ਕੰਟਰੋਲ ਕਰਨਾ। ਔਰ ਜਿਹੜੀ ਸਭ ਤੋਂ ਮੰਦਭਾਗੀ ਗੱਲ ਇਹ ਹੈ ਕਿ ਉਹਦੇ ਅੰਦਰ ਇੱਕ ਮੱਝ ਜਿਹੜੀ ਹੈ ਉਹ ਝੁਲਸ ਜਾਂਦੀ ਹੈ ਤੇ ਉਸ ਦੀ ਮੌਤ ਹੋ ਜਾਂਦੀ ਹੈ। ਹੋਰ ਵੀ ਬਹੁਤ ਸਾਰਾ ਨੁਕਸਾਨ ਹੋਇਆ। ਔਰ ਜੋਗਿੰਦਰ ਜੀ ਨੇ ਇਹਨਾਂ ਦੀ ਮੱਝ ਸੀ, ਗਰੀਬ ਪਰਿਵਾਰ ਹੈ, ਦਿਹਾੜੀ ਟੱਪਾ ਕਰਦੇ ਆ। ਇਹਨਾਂ ਦਾ ਲੜ ਜਿਹੜਾ ਲੜਕਾ ਹੈ ਉਸ ਨੂੰ ਵੀ ਜੌਬ ਨਹੀਂ ਮਿਲਦੀ। ਪੰਜਾਬ 'ਚ ਹਾਲਾਤ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਸਾਨੂੰ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਨੌਜਵਾਨੀ ਨੂੰ ਨੌਕਰੀ ਤਾਂ ਮਿਲ ਹੀ ਨਹੀਂ ਰਹੀ, ਜਿਸ ਦੇ ਚੱਲਦਿਆਂ ਬਹੁਤ ਨੌਜਵਾਨ ਪਰੇਸ਼ਾਨ ਨੇ, ਗਰੀਬ ਤਬਕਾ ਪਰੇਸ਼ਾਨ ਹੈ। ਤਾਂ ਇਹਨਾਂ ਦਾ ਬੇਟਾ ਜਿਹੜਾ ਆ ਉਹ ਗੰਨਾ ਮਿਲ 'ਚ ਕੰਮ ਕਰਦਾ, ਤਾਂ ਬੜੀ ਮੁਸ਼ਕਿਲ ਨਾਲ ਪਰਿਵਾਰ ਚੱਲਦਾ, ਬੜੀ ਮੁਸ਼ਕਿਲ ਨਾਲ ਗੁਜ਼ਾਰਾ ਹੁੰਦਾ। ਇੱਕ ਜਿਹੜਾ ਇਹ ਪਸ਼ੂ ਸੀ, ਮੱਝ ਸੀ, ਉਹੀ ਸਾਧਨ ਸੀ ਜਿਹਦੇ ਨਾਲ ਚਲੋ ਮਾੜਾ ਮੋਟਾ ਰਹਿ ਬਸਰ ਹੋ ਰਿਹਾ ਸੀ। ਹੁਣ ਜਿਹੜੀ ਪ੍ਰੋਬਲਮ ਇਹ ਹੈ, ਜਿਹੜੀ ਕੁੰਡੀ ਇੱਥੇ ਅੜ ਗਈ ਹੈ ਕਿ ਕਿਹਨੇ ਇਹ ਸ਼ਰਾਰਤ ਕੀਤੀ, ਕਿਉਂਕਿ ਆਲੇ ਦੁਆਲੇ ਕੋਈ ਤਾਰ ਵੀ ਨਹੀਂ ਲੰਘਦੀ। ਜੇ ਤਾਂ ਆਪਾਂ ਕਹੀਏ ਕਿ ਆਲੇ ਦੁਆਲੇ ਕੋਈ ਖੰਭਾ ਹੈ, ਕੋਈ ਬਿਜਲੀ ਦੀ ਤਾਰ ਹੈ, ਕੋਈ ਚੰਗਿਆੜਾ ਆ ਗਿਆ ਹੋਊਗਾ, ਤਾਂ ਇੱਦਾਂ ਦੇ ਵੀ ਕੋਈ ਹਾਲਾਤ ਨਹੀਂ ਹੈ।
ਹਾਂਜੀ ਹਾਂਜੀ, ਕੁਛ ਨਹੀਂ ਹੈਗਾ। ਨਹੀਂ ਜੀ ਨਹੀਂ, ਕੁਛ ਨਹੀਂ ਇੱਦਾਂ ਦਾ।
ਤਾਂ ਕਿਸ ਨੇ ਇਸ ਪਰਿਵਾਰ ਨਾਲ ਧੋਖਾ ਕੀਤਾ, ਇਹਨਾਂ ਦੀ ਜਿਹੜੀ ਜੜ੍ਹ ਹਿਲਾਉਣ ਦੀ ਕੋਸ਼ਿਸ਼ ਕੀਤੀ ਹੈ, ਉਹ ਸਾਹਮਣੇ ਆਉਣਾ ਬਹੁਤ ਜ਼ਰੂਰੀ ਹੈ।
ਹਾਂਜੀ ਹਾਂਜੀ
ਜੋਗਿੰਦਰ ਜੀ ਨਾਲ ਗੱਲ ਕਰਦੇ, ਲੇਕਿਨ ਉਸ ਤੋਂ ਪਹਿਲਾਂ ਬਿੱਟੂ ਭਾਈ ਤੋਂ ਜਾਣਦੇ ਕੱਲ੍ਹ ਰਾਤ ਹੋਇਆ ਕੀ। ਜੀ ਬਿੱਟੂ ਜੀ, ਹਮਦਰਦੀ ਇਹਨਾਂ ਨਾਲ?
ਹਾਂਜੀ ਭਾਜੀ। ਹਾਂਜੀ, ਬਹੁਤ ਜੀ।
ਜੀ
ਭਾਜੀ, ਜਿਸ ਵੇਲੇ ਅੱਗ ਦੀਆਂ ਮਤਲਬ ਲਾਟਾਂ ਨਿਕਲਦੀਆਂ ਸੀ, ਮੈਂ ਉਰਲੇ ਅੰਦਰ ਪਿਆ ਸੀਗਾ ਅਤੇ ਜਦੋਂ ਮੈਂ ਦੇਖਿਆ, ਮੈਂ ਕਿਹਾ ਵੀ ਵਿਹੜੇ 'ਚ ਅੱਗ ਕਿੱਦਾਂ, ਅਤੇ ਉੱਥੋਂ ਨੱਠਿਆ ਮੈਂ, ਨੰਗੇ ਪੈਰੀ ਨੱਠਿਆ, ਮਤਲਬ ਬਾਲਟਾ ਪਾਣੀ ਦਾ ਆਪਣੇ ਨਿਆਣਿਆਂ ਨੂੰ ਹਾਕਾਂ ਮਾਰਦਾ ਆ।
ਜੀ ਹੂੰ ਜੀ ਹੂੰ
ਅਤੇ ਹਾਂਜੀ ਭਾਜੀ, ਘਬਰਾ ਗਿਆ, ਮਤਲਬ ਆਵਾਜ਼ ਨਹੀਂ ਪੂਰੀ ਨਿਕਲਦੀ ਸੀਗੀ।
ਬੰਦਾ ਘਬਰਾ ਜਾਂਦਾ ਕਿ ਹੋਇਆ ਕੀ।
ਅਤੇ ਹਾਂਜੀ, ਫਿਰ ਉੱਥੇ ਮੈਂ ਇੱਟ ਲੱਗਾ ਮਾਰਨ ਇੱਧਰ ਵਿਹੜੇ 'ਚ ਇਹਨਾਂ ਦੇ ਵੀ ਇਹਨਾਂ ਨੂੰ ਪਤਾ ਲੱਗੇ ਆ ਕੋਲੇ ਇਹਨਾਂ ਦੇ ਚਾਚੇ ਦੇ।
ਹੂੰ ਜ਼ਬਾਨ ਤਾਂ ਲਾ ਜਾਂਦੀ ਆ। ਹੂੰ ਮਤਲਬ ਆਵਾਜ਼ਾਂ ਮਾਰੀਆਂ, ਕਿਸੇ ਨੇ ਸੁਣਿਆ ਨਹੀਂ।
ਹਾਂਜੀ, ਸੁਣਿਆ ਨਹੀਂ। ਚਲੋ ਮੁੜ ਕੇ ਪਤਾ ਨਹੀਂ ਇਹਨਾਂ ਦਾ ਅਚਾਨਕ ਕਿੱਦਾਂ ਨਿਗਾਹ ਪਈ, ਉੱਥੇ ਭਈਏ ਸੀ ਦੋ, ਉਹਨੀ ਮਤਲਬ ਕਿ ਦੇਖ ਲਿਆ, ਉਹ ਆ ਗਿਆ, ਉਹਨੇ ਕਿਹਾ ਵੀ ਬਿੱਟੂ ਦੇ ਤੂੜੀ ਨੂੰ ਅੱਗ ਲੱਗ ਗਈ।
ਹੂੰ ਹੂੰ
ਜਦੋਂ ਆਏ, ਉਹਨੀ ਇੱਧਰਲਾ ਪਾਸਾ ਤਾਂ ਵਿਚਾਰਿਆਂ ਨੇ, ਘਰ ਵਾਲੀ ਨੇ ਮੇਰੀ ਨੇ ਬਾਲਟੀਆਂ ਪਾਣੀ ਦੀਆਂ ਫੜ ਕੇ ਉਹਨੂੰ ਫੜਾਈਆਂ।
ਹੂੰ ਅੱਛਾ, ਉੱਧਰ ਪਰਲੇ ਪਾਸੇ ਤੂੜੀ ਸੀ,
ਹਾਂਜੀ। ਨਹੀਂ ਜੀ, ਤੂੜੀ ਮੇਰੀ ਮੇਰੇ ਇਹਨਾਂ ਦੇ ਥੋੜ੍ਹੀ ਜਿਹੀ ਪਈ ਸੀਗੀ, ਜਾਣੀ ਉਹਨੇ ਸੋਚਿਆ ਵੀ।
ਇਹ ਇੱਦਾਂ ਤਾਂ ਨਹੀਂ ਕਿਸੇ ਨੇ ਸਿਗਰਟ ਪੀ ਕੇ ਸੁੱਟ ਦਿੱਤੀ ਜਾਂ?
ਨਹੀਂ ਭਾਜੀ, ਇੱਦਾਂ ਦੀ ਸਿਗਰਟ ਨਾਲ ਅੱਗ ਨਹੀਂ ਲੱਗਣੇ ਵਾਲੀ ਹੈਗੀ ਜੀ। ਹਾਂਜੀ ਹਾਂਜੀ, ਤੇਜ਼ ਹੀ ਇੰਨੀ ਸੀਗੀ ਤਾਂ ਮਤਲਬ ਜਾਣੀ ਤੁਸੀਂ ਛੱਡੇ ਗੱਲ ਦਿਓ।
ਅੱਛਾ, ਇੰਨੀ ਤੇਜ਼ ਸੀ। ਲਪਟਾਂ ਕਿੰਨੇ ਫੁੱਟ ਤੱਕ ਸੀਗੀਆਂ?
ਮੈਂ ਕਿਹਾ ਮਤਲਬ ਕਾਫੀ ਉੱਚੀਆਂ ਲਪਟਾਂ ਜਾਂਦੀਆਂ ਸੀਗੀਆਂ। ਤੁ- ਤੁਸੀਂ ਇਹ ਹਿਸਾਬ ਲਾ ਲਓ ਵੀ ਵਿਹੜੇ ਦੇ ਵਿੱਚ ਇੱਦਾਂ ਲੱਗਦਾ ਜਿੱਦਾਂ ਵਿਹੜੇ 'ਚ ਅੱਗ ਹੁੰਦੀ ਆ, ਇੱਧਰੋਂ ਅੱਗ ਉੱਥੇ ਲੱਗਦੀ।
ਹੂੰ ਹੂੰ ਮਤਲਬ ਜਦ ਤੱਕ ਤੁਹਾਨੂੰ ਮਹਿਸੂਸ ਹੋਇਆ ਤਦ ਤੱਕ ਅੱਗ ਫੈਲ ਗਈ ਸੀ।
ਹਾਂਜੀ ਹਾਂਜੀ ਹਾਂਜੀ, ਕਾਫੀ ਫੈਲ ਗਈ ਸੀਗੀ ਅਤੇ ਜਾਣੀ ਮਤਲਬ ਇਹਨਾਂ ਨੂੰ ਕੁਛ।
ਹੂੰ ਹੂੰ ਅੱਛਾ, ਡੀਜ਼ਲ ਸਿੱਟ ਕੇ ਲਈ ਸਮੈਲ ਆਉਂਦੀ ਸੀ ਡੀਜ਼ਲ ਦੀ?
ਹਾਂਜੀ, ਮੈਂ ਮਹਿਕ ਆਉਂਦਾ ਸੀਗਾ। ਹਾਂਜੀ, ਮਹਿਕ ਆਉਂਦਾ ਸੀਗਾ, ਇੱਦਾਂ ਨਹੀਂ।
ਡੀਜ਼ਲ ਦੀ ਮੈਂ। ਤਾਂ ਇਹ ਗੱਲ ਗੌਰ ਕਰਨ ਵਾਲੀ ਹੈ, ਪ੍ਰਸ਼ਾਸਨ ਅੱਗੇ ਵੀ ਬੇਨਤੀ ਆ। ਬਿੱਟੂ ਭਾਜੀ ਮੌਕੇ ਦੇ ਚਸ਼ਮਦੀਦ ਆ ਔਰ ਜਿਹੜੇ ਹੋਰ ਵੀ ਇੱਥੇ ਪਿੰਡ ਦੇ ਮੋਹਤਵਾਰ ਖੜੇ ਆ, ਇਹ ਕਹਿੰਦੇ ਮੌਕੇ ਤੇ ਡੀਜ਼ਲ ਦੀ ਮਹਿਕ ਆਉਂਦੀ ਸੀ ਔਰ ਉਹ ਤੋਂ ਅੰਦਾਜ਼ੇ ਲਗਾਏ ਜਾ ਰਹੇ ਆ।
ਹਾਂਜੀ ਹਾਂਜੀ
ਜੀ ਹੂੰ ਹੂੰ ਹਾਂ, ਨਹੀਂ ਦੇਖੋ ਅੰਦਾ ਅੰਦਾਜ਼ੇ ਤਾਂ ਹੈਗੇ ਆ ਨਾ।
ਹਾਂਜੀ ਹਾਂਜੀ, ਬਾਕੀ ਦੇਖਿਆ ਕੁਛ ਨਹੀਂ ਜੀ, ਐਵੇਂ ਕਹੀਏ ਵੀ ਕੋਈ ਨਾਠਾ ਦੇਖਿਆ ਜਾਂ ਕੁਛ। ਹਾਂਜੀ, ਅੰਦਾਜ਼ੇ ਦੇ ਤੌਰ 'ਤੇ ਮਤਲਬ ਜਦੋਂ ਵੇਲੇ ਮਹਿਕ ਆਉਂਦਾ ਸੀ ਨਾ, ਉਸ ਵੇਲੇ ਸਾਨੂੰ ਲੱਗਦਾ ਸੀਗਾ ਵੀ ਇਹ ਕਿਸੇ ਨੇ ਸ਼ਰਾਰਤ ਕੀਤੀ ਆ।
ਹਾਂ ਹੂੰ
ਬਹੁਤ ਮਾੜਾ, ਜਾਣ ਬੁੱਝ ਕੇ ਕੀਤੀ ਹੈ।
ਕਿਸੇ ਨੇ ਜਾਣ ਬੁੱਝ ਕੇ ਰੰਜਿਸ਼ਨ ਕੀਤਾ।
ਹਾਂਜੀ, ਇਹ ਜਾਣ ਬੁੱਝ ਕੇ ਕੀਤਾ ਗਿਆ ਇਹ ਕੰਮ, ਇਹ ਇੱਦਾਂ ਨਹੀਂ ਹੈਗਾ ਵੀ ਇੱਦਾਂ ਹੀ।
ਹੂੰ ਪਰ ਕਰਨੀਆਂ ਭਰਨੀਆਂ ਬਿੱਟੂ ਭਾਜੀ ਇੱਥੇ ਹੀ ਹੈ।
ਇੱਥੇ ਇੱਥੇ ਭਾਜੀ, ਇੱਥੇ।
ਜਦੋਂ ਤੁਸੀਂ ਕਿਸ ਦੇ ਘਰ ਨੂੰ ਅੱਗ ਲਾਉਂਦੇ ਆ ਨਾ, ਤਾਂ ਉਹ ਅੱਗ ਮੁੜ ਕੇ ਤੁਹਾਡੇ ਵੱਲ ਨੂੰ ਵੀ ਆਉਂਦੀ ਆ।
ਹਾਂਜੀ, ਆਪਣੇ ਜ਼ਰੂਰ ਲੱਗਦੀ ਆ ਜੀ, ਜ਼ਰੂਰ ਲੱਗਦੀ ਹੈ, ਇਹ ਤਾਂ ਤੁਹਾਨੂੰ ਪਤਾ ਹੀ ਆ।
ਹੂੰ ਦੇਰ ਹੋ ਸਕਦੀ ਹੈ ਲੇਕਿਨ ਉਹਦੇ ਘਰ 'ਚ ਅੰਧੇਰ ਨਹੀਂ ਹੈ।
ਹਾਂਜੀ, ਅੰਧੇਰ ਨਹੀਂ ਹੈਗਾ ਜੀ।
ਜੀ ਜੀ ਅੱਛਾ, ਵੀ ਹੋਇਆ ਕੀ ਉਸ ਤੋਂ ਬਾਅਦ?
ਹਾਂਜੀ, ਉਸ ਤੋਂ ਬਾਅਦ ਵੀ ਭਾਜੀ ਵੀ ਇਹ ਵੀ ਨਿਕਲੇ ਕੁਛ, ਇਹ ਪਾਣੀ ਸਿੱਟਦੇ ਸੀਗੇ ਮੁੰਡੇ ਇਹਨਾਂ ਦੇ ਚਾਚੇ ਭਤੀਜੇ ਸੀਗੇ, ਤਾਂ ਕੁਛ ਆ ਪਿੰਡ ਇਕੱਠਾ ਹੋ ਗਿਆ, ਪਿੰਡ ਇਕੱਠਾ ਹੋ ਕੇ ਜਿੱਦਾਂ ਵੀ ਬੁਝੀ ਬੁਝਾਤੀ ਤਾਂ ਮੌਕੇ 'ਤੇ ਮੱਝ ਉਸੇ ਟਾਈਮ ਜਾਣੀ ਖਤਮ ਹੋ ਗਿਆ ਸੀਗਾ, ਝੁਲਸ ਚੁੱਕੀ।
ਹੂੰ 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 ਤਦ ਤੱਕ ਝੁਲਸ ਚੁੱਕੀ ਸੀ।
ਹਾਂਜੀ, ਬਹੁਤ ਜੀ, ਬਹੁਤ ਬਹੁਤ।
ਮੱਝ ਨੇ ਕਿੰਨੀ ਪੇਨ, ਕਿੰਨੀ ਤਕਲੀਫ ਸਹੀ ਹੋਣੀ ਆ।
ਉਹਦੇ ਵਿੱਚ ਅੱਗ ਦੇ ਵਿੱਚ ਪਤਾ ਨਹੀਂ ਸੀ ਲੱਗਦਾ ਵੀ, ਮਤਲਬ ਦੇਖਦਾ ਸੀ, ਮੈਂ ਕਿਹਾ ਮੱਝ ਕਿੱਥੇ ਆ, ਫੇਰ ਜਾਂ ਦੇਖੀ ਉਧਰੋਂ ਪਾਣੀ ਸੁੱਟਿਆ ਭਈਆਂ ਨੇ ਲੈ ਕੇ ਸਾਡੇ ਕੋਲੋਂ, ਫੇਰ ਪਤਾ ਲੱਗਾ ਵੀ ਮੱਝ ਅੰਦਰ ਆ। ਫੇਰ ਮੈਂ ਕਿਹਾ ਵੀ ਮੱਝ ਹਜੇ ਖੜੀ ਆ, ਜਾਣੀ ਮਤਲਬ ਜਿਹੜਾ ਨਾ ਉੱਪਰ ਮੋਮ ਜਾਮੇ ਸੀਗੇ ਭਾਜੀ, ਮੋਮ ਜਾਮੇ ਜਿਹੜੇ ਡੂੰਘੇ ਸੀ ਨਾ, ਉਹਨਾਂ ਤੇ ਪਾਣੀ ਸੀਗਾ।
ਹੂੰ ਹੂੰ
ਪਰਸੋਂ ਚੌਥ ਜੇ ਮੈਂ ਇੱਥੇ ਦੇਖਦਾ ਆ, ਉੱਤੇ ਨਾ ਪਾਣੀ, ਜਿਹੜੀਆਂ ਟੁਬਲੀਆਂ ਜਿਹੀਆਂ ਬਣੀਆਂ ਆ, ਉਹਨਾਂ ਤੇ ਪਾਣੀ ਖੜਾ ਸੀ ਮਾੜਾ ਮਾੜਾ।
ਹੂੰ
ਅੱਗ ਲੱਗਣ ਦਾ ਇਹੀ ਆ ਵੀ ਅੱਗ।
ਮੈਂ ਮਤਲਬ ਤੁਸੀਂ ਸਮਝ ਸਮਝ ਕੇ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ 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 ਬਸ।
ਔਰ ਜਿਵੇਂ ਪਿੱਛੇ ਵੀਰ ਜੀ ਗੱਲ ਕਰਦੇ, ਕਹਿੰਦੇ ਤੜਫੀ ਬਹੁਤ ਮੱਝ, ਉਹਨੂੰ ਤੜਫਦੀ ਦੇਖ ਕੇ ਤੇ ਆਪਣਾ ਆਪਣਾ ਮਨ ਵੀ ਤੜਫਦਾ ਹੋਣਾ।
ਤੜਫੀ ਬਹੁਤ ਜੀ, ਬਹੁਤ ਤੜਫੀ। ਜਾਣੀ ਮਤਲਬ ਜਾਣੀ ਨਾ ਤੁਸੀਂ ਇਹ ਹਿਸਾਬ ਲਾ ਲਓ ਵੀ ਇੱਧਰਲਾ ਸਰੀਰ ਤਾਂ ਇਦਾਂ ਮੈਨੂੰ ਹੋ ਗਿਆ ਸੀ ਨਾ, ਜਾਣੀ ਸਿਰ ਹੀ ਲੱਗ ਪਿਆ ਦੁਖਣ ਕਾਫੀ, ਇੱਥੇ ਲੱਤਾਂ ਕੰਬੀ ਗਈਆਂ, ਗੋਡੇ।
ਹੂੰ
ਫੇਰ ਘਰ ਵਾਲੀ ਨੇ ਉੱਧਰੋਂ ਮੈਨੂੰ ਜਾਕਟ ਫੜਾਈ ਪਾ ਕੇ ਫਿਰ ਇੱਥੇ।
ਚਲੋ ਤੁਸੀਂ ਤੁਸੀਂ ਆਪਣੇ ਵੱਲੋਂ ਇਨਸਾਨੀਅਤ ਦਿਖਾਈ।
ਹਾਂ ਨਹੀਂ ਜੀ, ਬਹੁਤ ਹੋਰ ਵੀ ਜਿੰਨੇ ਵੀ ਸੀਗੇ ਇੱਥੇ, ਸਾਰਿਆਂ ਨੇ ਬਹੁਤ ਜਾਣੀ ਮਦਦ ਕੀਤੀ। ਹਾਂਜੀ ਹਾਂ, ਇਹ ਭਤੀਜਾ ਹੀ ਆ ਜੀ ਇਹਨਾਂ ਦੇ, ਜੋਗਿੰਦਰਪਾਲ ਦੇ।
ਗੁਆਂਢੀ ਘਰ ਵਾਲੇ ਵੀ ਆ ਗਏ ਸੀ? ਠੀਕ ਹੈ ਜੀ। ਜੀ ਜੀ, ਉਹ ਵੀ ਆ ਗਏ।
ਹਾਂਜੀ ਹਾਂਜੀ, ਕੋਲੇ ਆ ਗਏ ਸੀਗੇ ਜੀ ਸਾਰੇ।
ਹੂੰ ਹੂੰ ਅੱਛਾ, ਇੱਥੇ ਆਪਾਂ ਖੜੇ ਆ ਕੀ ਇਸ ਵਿਸ਼ੇ ਨੂੰ ਵੀ ਟੱਚ ਕਰਾਂਗੇ। ਇੱਧਰਲੇ ਪਾਸੇ ਵੀ ਮੈਂ ਦੇਖ ਰਿਹਾ ਕਿ ਗੰਦਗੀ ਬਹੁਤ ਹੈ, ਖੜਨਾ ਹੀ ਬੜਾ ਔਖਾ।
ਹਾਂਜੀ ਭਾਜੀ, ਹਾਂਜੀ ਇਹ ਤਾਂ ਗੱਲ ਹੈਗੀ ਆ, ਹੁਣ ਭਾਜੀ ਕੀ ਕਰਨਾ।
ਹੂੰ ਹੂੰ ਜੀ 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 ਜੋਗਿੰਦਰ ਭਾਜੀ, ਹਮਦਰਦੀ ਹੈ, ਅਫਸੋਸ ਵੀ ਹੈ, ਪਰ ਤੁਸੀਂ ਹਾਲਾਤ ਸਮਝਾਓ ਪਹਿਲਾਂ ਆਪਣੇ ਪਰਿਵਾਰ ਦੇ, ਤੇ ਇਸ ਜਿਹੜੀ ਇੱਥੇ ਮੱਝ ਸੀਗੀ ਉਹਦੇ ਨਾਲ ਤੁਹਾਨੂੰ ਕਿੰਨੀ ਸਹਾਇਤਾ ਹੁੰਦੀ ਸੀ, ਥੋੜ੍ਹਾ ਦੱਸੋ।
ਹਾਂਜੀ। ਉਹ ਜਾਣੀ ਕਿ ਧਾਰ ਚੋਲੇ ਦੀ ਜਾਣੀ ਕਿ ਮੁੱਲ ਦੇ ਦਈਦਾ ਜੀ, ਟਾਈਮ ਸਾਰੀ ਦਾ ਜੀ, ਹੋਰ ਕੀ ਹੈ, ਦਿਹਾੜੀ ਦੱਪਾ ਕਰਦੇ।
ਹੂੰ ਤੁਸੀਂ ਦਿਹਾੜੀ ਟੱਪਾ ਕਰਦੇ ਹੋ ਤੇ ਫਿਰ ਹੁਣ ਤੁਹਾਨੂੰ ਕੱਲ੍ਹ ਰਾਤੀ ਪਤਾ ਕਿੱਦਾਂ ਲੱਗਦਾ?
ਹਾਂਜੀ ਹਾਂਜੀ। ਰਾਤੀ ਨਾ ਸਾਡੇ ਭਤੀਜਿਆਂ ਨੇ ਕਿਹਾ, ਪਹਿਲੋਂ ਇਹਨਾਂ ਨੂੰ ਕਿਹਾ, ਹਾਕ ਮਾਰੀ, ਫਿਰ ਮੈਂ ਉੱਠ ਕੇ ਆਇਆ।
ਆ ਕੇ ਮਾਰੀ ਭਾਜੀ ਇਹਨਾਂ ਨੇ ਲਿਆ।
ਜਦ ਤੱਕ ਤਾਂ ਮੁੰਡੇ ਬੁਝਾਉਂਦੇ ਸੀਗੇ।
ਹੂੰ ਹੂੰ
ਅਸੀਂ ਅੱਗ ਕ ਜਾਣੀ ਕੱਢਣ ਗਿਆ, ਉਹ ਮੁੰਡੇ ਦੇ ਛਾਲੇ ਪੈ ਗਏ ਕਾਕੇ ਦੇ, ਹੱਥ
ਹੂੰ ਅੱਛਾ,
ਆ ਮੁੰਡਾ ਸੀ ਇਹਦਾ।
ਸੜੇ ਪਏ ਉਹਦੇ, ਆਹ ਦਿਖਾ ਦੇ ਹੱਥ।
ਦਿਖਾਈਓ ਭਾਜੀ ਹੱਥ ਦਿਖਾਈਓ। ਤੇ ਆਹ ਵੀਰ ਨੇ ਅੱਗ ਬੁਝ- ਜਿਹੜੀ ਬੁਝਾਉਣ ਦੀ ਕੋਸ਼ਿਸ਼ ਕੀਤੀ, ਤਾਂ ਆਹ ਇਨਸਾਨੀਅਤ ਹੈ ਜੀ ਇਹਨਾਂ ਦਾ। ਇਸ ਜਿਹੜੇ ਹੱਥ ਦਾ ਛਾਲੇ ਪਏ ਆ, ਇਹਦਾ ਕੋਈ ਮੁੱਲ ਨਹੀਂ ਹੈ।
ਮੱਝ ਖੋਲਦੇ ਸੀਗੇ, ਮੱਝ ਨੂੰ ਖੋਲ ਰਹੇ ਸੀਗਾ
ਤਾਂ ਇਹ ਵੀਰ ਨੇ ਜਿਹੜੀ ਮਦਦ ਕੀਤੀ ਹੈ, ਨਿਸ਼ਫਲ ਮਦਦ ਕੀਤੀ ਹੈ ਜੀ।
ਮੁੰਡਾ ਜੀ ਉਹਨਾਂ ਦਾ ਇਹ।
ਹਾਂਜੀ, ਲੜਕੇ ਨੇ।
ਇਹਨਾਂ ਦਾ ਹੀ ਤੁਸੀਂ ਮਿੱਲ 'ਚ ਕੰਮ ਕਰਦੇ ਹੋ?
ਹਾਂਜੀ। ਹਾਂਜੀ ਸਰ, ਹਾਂਜੀ।
ਹੂੰ ਫਿਰ ਮਤਲਬ ਤੁਸੀਂ ਸੰਗਲ ਖੋਲ੍ਹਣ ਦੀ ਕੋਸ਼ਿਸ਼ ਕੀਤੀ?
ਸਰ ਹਾਂਜੀ, ਮੈਂ ਜੀ ਬਲਦੀ ਅੱਗ ਛਾਲ ਮਾਰੀ ਆ, ਪਰ ਬਚਾਅ ਸਰ ਹੋਇਆ ਨਹੀਂ ਮੱਝ ਦਾ ਜੀ। ਝੁਲਸ ਗਈ ਮੱਝ ਪਹਿਲਾਂ ਹੀ, ਮੇਰੇ ਆਉਣ ਤੋਂ ਪਹਿਲਾਂ ਝੁਲਸ ਗਈ ਸੀ। ਹਾਂਜੀ।
ਅੱਛਾ, ਤੁਸੀਂ ਛਾਲ ਮਾਰਤੀ।
ਹਾਂਜੀ, ਮੈਂ ਹਾਂਜੀ, ਮੇਰਾ ਪਜਾਮਾ ਤਾਂ ਸਾਰੇ ਸੀਕੇ ਪੈ ਗਏ ਮੇਰੇ ਗੋਡੇ ਨੂੰ। ਮਸੀਂ ਬਚਾਅ ਕੀਤਾ ਸਰ ਆਪਣਾ ਮੈਂ ਛਾਲ ਮਾਰ ਕੇ ਜੀ।
ਹੂੰ ਹੂੰ
ਹਾਂਜੀ।
ਹੂੰ ਮਤਲਬ ਭਾਵਨਾ 'ਚ ਇੰਨਾ ਬਹਿ ਗਏ ਤੁਸੀਂ ਕਿ ਪਤਾ ਹੀ ਨਹੀਂ ਲੱਗਾ ਕੁਛ ਨਾ, ਵੀ ਇਹ ਸੋਚਿਆ ਸਭ ਤੋਂ ਪਹਿਲਾਂ ਮੱਝ ਨੂੰ ਬਚਾ ਲਈਏ।
ਸਰ ਹਾਂਜੀ। ਜੀ ਹਾਂਜੀ ਹਾਂਜੀ। ਹਾਂਜੀ, ਬਿਲਕੁਲ ਸਰ, ਹਾਂਜੀ।
ਇਹੀ ਇਨਸਾਨੀਅਤ ਹੈ, ਘਰ ਦਾ ਜੀ ਹੋ ਜਾਂਦਾ।
ਹਾਂਜੀ। ਹਾਂਜੀ, ਬਿਲਕੁਲ ਸਰ, ਹਾਂਜੀ, ਸਾਡਾ ਪਰਿਵਾਰ ਦਾ ਮੈਂਬਰ ਹੀ ਸਰ ਉਹ। ਹਾਂ।
ਜਿਹੜੀ ਤਕਲੀਫ ਤੁਹਾਡੀ ਆ ਮਹਿਸੂਸ ਕਰ ਸਕਦੇ, ਪਰ ਹੁਣ ਤੁਸੀਂ ਕੀ ਚਾਹੁੰਦੇ ਹੋ ਜੀ?
ਅਸੀਂ ਸਰ ਇਹ ਚਾਹੁੰਦੇ ਵੀ ਸਾਨੂੰ ਮਤਲਬ ਸਾਨੂੰ ਸਾਡੀ ਮੰਗ ਹੈ ਜੀ, ਸਾਨੂੰ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਜੀ, ਸਾਨੂੰ ਇਨਸਾਫ ਦਿੱਤਾ ਜਾਵੇ ਜੀ।
ਜੀ ਜੀ।
ਹਾਂਜੀ।
ਅੱਛਾ, ਜੋਗਿੰਦਰ ਜੀ ਨਾਲ ਗੱਲ ਕੀਤੀ ਆ, ਬਿੱਟੂ ਭਾਈ ਨੇ ਦੱਸਿਆ, ਕਹਿੰਦੇ ਕਿ ਦਿਹਾੜੀ ਟੱਪਾ ਹੀ ਕਰਦੇ, ਬੜੀ ਮੁਸ਼ਕਿਲ ਨਾਲ ਘਰ ਸਰਦਾ, ਤੁਸੀਂ ਵੀ ਪ੍ਰਾਈਵੇਟ ਹੀ ਜੌਬ ਕਰ ਰਹੇ ਹੋ ਇੱਕ ਤਰ੍ਹਾਂ ਦੀ, ਤੇ ਫਿਰ ਉਹਦੀ ਤਾਂ ਸਹਾਇਤਾ ਤਾਂ ਬਹੁਤ ਮਿਲਦੀ ਹੋਣੀ ਮੱਝ ਦੀ ਜਦੋਂ ਦੁੱਧ ਵੇਚਦੇ?
ਜੀ। ਜੀ। ਹਾਂਜੀ। ਹਾਂਜੀ ਹਾਂਜੀ ਹਾਂਜੀ। ਸਰ ਹਾਂਜੀ ਹਾਂਜੀ, ਦੁੱਧ ਪੀ ਕੇ ਦੁੱਧ ਵੇਚ ਕੇ ਹੀ ਸਾਡਾ ਘਰ ਦਾ ਚੱਲਦਾ ਗੁਜ਼ਾਰਾ ਸਰ।
ਹੂੰ
ਹਾਂਜੀ, ਦੁੱਧ ਹੀ ਪਾਉਂਦੇ ਜੀ। ਤੁਹਾਨੂੰ ਪਤਾ ਸਰ ਜੋਬ 'ਚ ਕਿੰਨੇ ਪੈਸੇ ਮਿਲਦੇ, ਦਸ ਹਜ਼ਾਰ ਸੈਲਰੀ ਸਾਰੀ ਮਿਲਦੀ ਆ। ਕੰਟਰੈਕਟ ਬੇਸ 'ਤੇ ਮੈਂ ਕੰਮ ਕਰਦਾ ਸ਼ੂਗਰ ਮਿਲ ਦੇ ਵਿੱਚ।
ਹੂੰ ਹੂੰ ਤੇ ਪਿੰਡ ਵਾਲਿਆਂ ਦੇ ਤੋਂ ਮਦਦ ਮਿਲ ਰਹੀ ਹੈ?
ਹਾਂਜੀ। ਇੱਕ ਸਰ ਸਾਡੇ ਪਰਿਵਾਰ ਦੀ ਪੂਰੀ ਮਦਦ ਕੀਤੀ, ਪਰ ਸਾਨੂੰ ਸਹਾਇਤਾ ਪੂਰੀ ਅੱਗ ਬੁਝਾਉਣ ਦੀ, ਮੱਝ ਨੂੰ ਬਚਾਉਣ ਦੀ, ਪਰ ਸਰ ਮੱਝ ਬਚੀ ਨਹੀਂ।
ਪਰ ਜੋ ਤੁਹਾਡਾ ਆਰਥਿਕ ਨੁਕਸਾਨ ਹੈ ਉਹਦੀ ਭਰਪਾਈ ਹਲੇ ਨਹੀਂ ਹੋ ਪਾ ਰਹੀ।
ਨਹੀਂ ਸਰ, ਕਿਸੇ ਨੇ ਕੀਤੀ ਨਹੀਂ।
ਹੂੰ ਠੀਕ ਹੈ।
ਹਾਂਜੀ।
ਚਲੋ ਤੁਸੀਂ ਇੱਕ ਵਾਰੀ ਆਪਣਾ ਫੋਨ ਨੰਬਰ ਸ਼ੇਅਰ ਕਰ ਦਿਓ, ਜੇ ਕੋਈ ਤੁਹਾਡੀ ਮਦਦ ਆਰਥਿਕ ਤੌਰ ਤੇ ਕਰਨਾ ਚਾਹੁੰਦਾ, ਆਪਣਾ ਫੋਨ ਨੰਬਰ ਸ਼ੇਅਰ ਕਰ ਦਿਓ।
ਜੀ। Double nine one five seven five six double three six.
ਹੂੰ ਦੁਬਾਰਾ ਬੋਲ ਦਿਓ।
Double nine one five seven five six double three six, ਛਪੰਜਾ ਤਿੰਨ ਸੌ ਛੱਤੀ ਜੀ।
ਹੂੰ ਹੂੰ ਨੜਿਨਵੇਂ ਇੱਕ ਸੌ ਸਤਵੰਜਾ ਅੱਗੇ ਛਪੰਜਾ ਤਿੰਨ ਸੌ ਛੱਤੀ।
ਜੀ।
ਤਾਂ ਤੁਸੀਂ ਵੀਰ ਉਹਨਾਂ ਨੂੰ ਕਾਲ ਕਰ ਲੈਣੀ ਜੇ ਕੋਈ ਇਹਨਾਂ ਦੀ ਮਦਦ ਕਰਨੀ ਚਾਹੁੰਦਾ। ਔਰ ਪਿੰਡ ਨੇ ਆਪਣੇ ਤੌਰ ਤੇ ਬਹੁਤ ਅੱਗੇ ਹੋ ਕੇ ਮਦਦ ਕਰਨ ਦੀ ਕੋਸ਼ਿਸ਼ ਕੀਤੀ, ਬਿੱਟੂ ਭਾਜੀ ਨੇ, ਇਹਨਾਂ ਦੇ ਆਂਢੀ ਗੁਆਂਢੀ ਜਿਹਨੇ ਇੱਥੇ ਬਜ਼ੁਰਗ ਜਾਂ ਹੋਰ ਵੀ ਸੱਜਣ ਮੌਜੂਦ ਨੇ, ਸਰ ਸਾਰਿਆਂ ਨੇ ਕੋਸ਼ਿਸ਼ ਕੀਤੀ।
ਬਹੁਤ ਕੀਤੀ ਆ ਜੀ, ਬਹੁਤ। ਨਹੀਂ, ਸਾਰਿਆਂ ਨੇ ਕਰ ਕੀਤੀ, ਮੈਂ ਇਕੱਲੇ ਨੇ ਨਹੀਂ, ਬਹੁਤ ਜਾਣੀ ਮਤਲਬ।
ਹਾਂ, ਮੈਂ ਮੈਂ ਉਹੀ ਕਿਹਾ ਕਿ ਸਾਰਿਆਂ ਨੇ।
ਹਾਂਜੀ, ਉਹ ਜਿਹੜੇ ਮ- ਮਜ਼ਦੂਰ ਰਹਿੰਦੇ ਨਾ ਬਈਏ ਵਿਚਾਰੇ, ਉਹਨੀ ਆ ਕੇ ਇੱਥੇ ਸਾਡੇ ਕੋਲੋਂ ਪਾਣੀ ਲੈ ਕੇ ਅੱਗ ਬੁਝਾਈ, ਸਾਡੇ ਨਾਲ ਉਹਨੀ ਮਦਦ ਫੁੱਲ ਕੀਤੀ ਜੀ। ਐਵੇਂ ਕਹੀਏ ਵੀ ਨਹੀਂ, ਉਹਨੀ ਬਹੁਤ ਸਹਿਯੋਗ ਦਿੱਤਾ ਸਾਡਾ।
ਪ੍ਰਸ਼ਾਸਨ ਅੱਗੇ ਫਿਰ ਇਹੀ ਬੇਨਤੀ ਆ, ਤੁਸੀਂ ਆ ਦੇਖੋ ਮਜਬੂਰ ਹੋ ਕੇ ਬੇਆਸਾ ਹੋ ਕੇ ਬੰਦਾ ਇੱਦਾਂ ਬਹਿ ਜਾਂਦਾ, ਸਿਰਫ ਅੱਖ 'ਚੋਂ ਇੱਕ ਪਾਣੀ ਨਹੀਂ ਨਿਕਲ ਰਿਹਾ। ਨਹੀਂ ਤਾਂ ਅਸੀਂ ਇਹਨਾਂ ਦੀ ਪੀੜ ਸਮਝ ਸਕਦੇ ਹਾਂ ਕਿ ਜਿਵੇਂ ਵੀਰ ਉਹਨਾਂ ਨੇ ਕਿਹਾ, ਕਹਿੰਦੇ ਕਿ ਪਰਿਵਾਰ ਦਾ ਜੀ ਸੀ, ਪਰਿਵਾਰ ਦਾ ਜੀ ਚੱਲ ਗਿਆ ਔਰ ਬਿਨਾਂ ਸੋਚੇ ਸਮਝੇ ਪਹਿਲਾਂ ਛਾਲ ਮਾਰ ਦਿੱਤੀ, ਬਾਅਦ 'ਚ ਇਹ ਖਿਆਲ ਆਇਆ ਕਿ ਆਪਣਾ ਬਚਾਅ ਵੀ ਕਰਨਾ। ਔਰ ਹੱਥਾਂ ਦੇ ਛਾਲੇ ਦੱਸਦੇ ਆ ਕਿ ਇਹਨਾਂ ਦਾ ਕਿੰਨਾ ਪਿਆਰ ਸੀ। ਆ ਕਹਿਣ ਨੂੰ ਤਾਂ ਸਿਰਫ ਇੱਕ ਮੱਝ ਹੈ, ਲੇਕਿਨ ਉਹਨਾਂ ਲਈ ਇੱਕ ਜੀ ਸੀ। ਔਰ ਅਸੀਂ ਬੜੀ ਵਾਰ ਕਹਿ ਦਿੰਦੇ ਕਿ ਬੇਜ਼ੁਬਾਨ ਹੁੰਦੇ ਆ ਪਸ਼ੂ, ਪਰ ਉਹ ਆਪਣੀ ਆਵਾਜ਼ 'ਚ ਤਾਂ ਸਭ ਬਹੁਤ ਕੁਝ ਕਹਿੰਦੇ ਆ, ਅਸੀਂ ਨਹੀਂ ਸਮਝ ਸਕਦੇ। ਤੇ ਜਿੰਨੀ ਉਹਨੇ ਪਤਾ ਨਹੀਂ ਕਿੰਨੀ ਤਕਲੀਫ ਸਹੀ ਹੋਣੀ ਹੈ, ਕਿੰਨੀ ਤੜਫੀ ਹੋਣੀ ਹੈ। ਜਿਨ੍ਹਾਂ ਨੇ ਵੀ ਇਹ ਕੀਤਾ ਬਹੁਤ ਘਿਨਾਉਣਾ ਕੰਮ ਕੀਤਾ, ਸ਼ਰਮ ਆਉਣੀ ਚਾਹੀਦੀ ਹੈ। ਪਰ ਹੋ ਸਕਦਾ ਇਨਸਾਫ ਇਨਸਾਨ ਜਿਹੜਾ ਮਾਫ ਕਰ ਦੇਵੇ, ਪਰ ਇੱਦਾਂ ਦੀਆਂ ਗਲਤੀਆਂ ਰੱਬ ਮਾਫ ਨਹੀਂ ਕਰਦਾ।
ਰੱਬ ਬਿਲਕੁਲ ਨਹੀਂ ਕਰਦਾ।
ਰੱਬ ਬਿਲਕੁਲ ਉਹ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰਦਾ। ਹੋ ਸਕਦਾ ਇੱਥੋਂ ਦੇ ਜਿਹੜੇ ਇਨਸਾਫ ਦੇਣ ਵਾਲੀ ਧਿਰ ਆ, ਕਾਨੂੰਨ ਆ, ਹੋ ਸਕਦਾ ਉੱਥੇ ਤੱਕ ਪਹੁੰਚ ਨਾ ਹੋਵੇ, ਲੇਕਿਨ ਉਹਦੇ ਕਾਨੂੰਨ 'ਚ ਇਨਸਾਫ ਹੋਣਾ ਹੀ ਹੋਣਾ।
ਅਸੀਂ ਤਾਂ ਕਹਿੰਦੇ, ਅਸੀਂ ਤਾਂ ਭਾਜੀ ਕਹਿੰਦੇ ਪਰਮਾਤਮਾ ਨੂੰ ਨਾ ਇੱਦਾਂ ਹੀ ਦਿਖਾਲੇ, ਜਿੱਦਾਂ ਉਹਨੇ ਵਿਚਾਰੇ ਬੇਜ਼ਬਾਨਾ ਕੀਤਾ ਨਾ, ਇੱਦਾਂ ਹੀ ਉਹਦੇ ਨਾਲ ਵੀ ਹੋਣਾ ਚਾਹੀਦਾ।
ਹੂੰ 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 ਜਿਹਨੇ ਵੀ ਕੀਤਾ, ਜਿਹਨੇ ਵੀ।
ਹਾਂ, ਜਿਹਦੇ ਨੇ ਬੰਦੇ ਨੇ ਕੀਤਾ ਆ, ਕਿਉਂਕਿ ਅਸੀਂ ਦੇਖਿਆ ਨਗਾ ਇਹ ਗਲਤ ਕੰਮ ਕੀਤਾ ਜਿਹੜਾ ਵੀ ਕੀਤਾ ਹੈ।
ਹੂੰ ਹੂੰ
ਹਾਂਜੀ
ਦੇਖੋ, ਇਸ ਪੱਧਰ ਤੱਕ ਨਹੀਂ ਜਾਣਾ ਚਾਹੀਦਾ, ਹੈਨਾ?
ਹਾਂਜੀ, ਨਹੀਂ ਜਾਣਾ ਚਾਹੀਦਾ, ਬਿਲਕੁਲ ਗਲਤ ਕੰਮ ਕੀਤਾ ਹੈ।
ਤੁਹਾਡੀ ਕਿਸੇ ਨਾਲ ਕੋਈ ਲਾਗ ਡਾਟ ਹੈ, ਕੋਈ ਰੰਜਿਸ਼ ਹੈ, ਤੁਸੀਂ ਗੱਲ ਕਰਕੇ ਨਿਬੇੜ ਲਓ, ਗੱਲ ਕਰ ਲਓ, ਪੰਚਾਇਤ ਇਕੱਠੀ ਕਰ ਲਓ, ਆਂਢੀ ਗੁਆਂਢੀ ਕਰਕੇ ਗੱਲ ਕਰ ਲਓ, ਲੇਕਿਨ ਆਹ ਲਿਮਿਟ ਕ੍ਰਾਸ ਕਰਨ ਵਾਲੀ ਗੱਲ ਹੈ।
ਉੱਦਾਂ ਕਰ ਲਾ, ਉੱਦਾਂ ਕਰ ਸਕਦੇ ਹਾਂ, ਉੱਦਾਂ ਕਰ ਸਕਦੇ ਹਾਂ। ਗਲਤ ਕੰਮ ਕੀਤਾ, ਗਲਤ ਕੰਮ ਕੀਤਾ ਜੀ।
ਚਲੋ ਬਾਈ ਜੀ, ਤੁਹਾਡਾ ਨੰਬਰ ਅਸੀਂ ਦੱਸ ਦਿੱਤਾ, ਜੇਕਰ ਕੋਈ ਤੁਹਾਡੀ ਮਦਦ ਕਰਨੀ ਚਾਹੁੰਦਾ ਤੁਹਾਡੇ ਨਾਲ ਸੰਪਰਕ ਕਰ ਲਵੇਗਾ। ਤਾਂ ਪਿੰਡ ਵਾਸੀਆਂ ਨੇ ਬਹੁਤ ਆਪਣੇ ਵੱਲੋਂ ਕੋਸ਼ਿਸ਼ ਕੀਤੀ, ਲੇਕਿਨ ਜੋ ਹੋਣੀ ਨੂੰ ਮਨਜ਼ੂਰ ਸੀ। ਔਰ ਇਹਨਾਂ ਨਾਲ ਹਮਦਰਦੀ ਹੈ, ਅਫਸੋਸ ਵੀ ਹੈ, ਪਰ ਨਾਲ ਦੀ ਨਾਲ ਪ੍ਰਸ਼ਾਸਨ ਅੱਗੇ ਅਪੀਲ ਵੀ ਹੈ ਕਿ ਇਨਸਾਫ ਹੋਣਾ ਚਾਹੀਦਾ, ਚਿਹਰਾ ਸਾਹਮਣੇ ਆਉਣਾ ਚਾਹੀਦਾ, ਨਾਮ ਸਾਹਮਣੇ ਆਉਣਾ ਚਾਹੀਦਾ ਜਿਨ੍ਹਾਂ ਨੇ ਇਸ ਇਹ ਘਿਨਾਉਣੇ ਕੰਮ ਨੂੰ ਅੰਜਾਮ ਦਿੱਤਾ, ਤਾਂ ਜੋ ਗਾਂਹ ਤੋਂ ਪਿੰਡ 'ਚ ਕਿਸੇ ਹੋਰ ਦਾ ਨੁਕਸਾਨ ਨਾ ਹੋਵੇ ਔਰ ਜਿਹੜੇ ਮਾੜੇ ਅਨਸਰ ਹੈ ਉਹਨਾਂ ਦੇ ਹੌਸਲੇ ਬੁਲੰਦ ਨਾ ਹੋਣ। ਉਮੀਦ ਕਰਦੇ ਹਾਂ ਪ੍ਰਸ਼ਾਸਨ ਇਨਸਾਫ ਕਰੇਗਾ। ਬਹੁਤ ਬਹੁਤ ਸ਼ੁਕਰੀਆ।